ਮਣੀ ਦੇ ਲਈ ਦੋ ਸੌ ਰੁਪਏ ਦੇ ਮਾਣ ਨੇ।
ਹਾਂ ਵੀ ਰੇਡ ਪੈਣ ਲੱਗੀ ਵੀਰੇ, ਆ ਜਾਓ ਬਾਹਰ।
ਬਈ ਬਹਿ ਜਾਓ ਵੀਰ, ਸਾਡੀ ਬੇਨਤੀ ਹੈ, ਥੱਲੇ ਬਹਿ ਜਾਓ। ਔਰ ਇਧਰ ਨੌਜਵਾਨ ਕਹਿੰਦੇ ਟਿੰਕੂ ਦੀ ਪਾਈ ਹੋਈ ਕਬੱਡੀ ਉੱਪਰ ਮਨੋਜ ਮੇਰੇ ਵੀਰੋ ਹਰਿਆਣੇ ਵਾਲਾ, ਪਰ ਦੂਜੇ ਪਾਸੇ ਕਹਿੰਦੇ ਆਹ ਮੁੰਡਾ ਮੇਰੇ ਵੀਰੋ ਸੌਰੀ ਪੀਤਾ ਇਸ ਸਮੇਂ ਅੰਕ ਆਪਣੀ ਟੀਮ ਲਈ ਜੋੜ ਚੁੱਕੇ ਆ। ਪ੍ਰਵੀਨ ਦੀ ਅਗਲੀ ਕਬੱਡੀ ਫਿਰ ਖੇਡ ਗਰਾਊਂਡ ਦੇ ਵਿੱਚ ਪੈਂਦੀ ਹੋਈ। ਹੁਣ ਵੇਖਦੇ ਵੀ dhanori ਵਾਲਾ ਸ਼ੇਰੂ ਜੱਫਾ ਲਾਊ ਜਾਂ ਫਿਰ ਕਹਿੰਦੇ ਅੰਗਰੇਜ਼ dhanori ਵਾਲਾ ਮੇਰੇ ਵੀਰੋ, ਜਾਂ ਫਿਰ ਕਹਿੰਦੇ ਮਨੀ dhanori ਵਾਲਾ ਮਸ਼ਹੂਰ ਜਾਫੀ ਹੈ। ਕਹਿੰਦੇ ਸਹੇੜੀ ਵਾਲੇ ਭੀਮੇ ਨੇ ਮੇਰੇ ਵੀਰੋ ਪੁੱਤਾਂ ਵਾਂਗੂ ਪਾਲਿਆ, ਪਰ ਆ ਇਹ ਕਹਿੰਦੇ ਸ਼ੇਰੂ dhanori ਪਿੰਡ ਵਾਲਾ ਨੌਜਵਾਨ ਜਾਫੀ ਇਸ ਸਮੇਂ ਪਹਿਲੇ ਮੈਚ ਵਿੱਚ ਕਹਿੰਦੇ ਤਕੜੇ ਜੱਫੇ ਲਾਇਆ ਮੁੰਡੇ ਨੇ। ਲਓ dhanori ਵਾਲਾ ਸ਼ੇਰੂ ਇਸ ਸਮੇਂ ਜੱਫਾ ਲਾ ਗਿਆ। ਲੈ ਵੀ ਲਲਤੋਂ ਵਾਲੇ ਆ ਜਾ ਕੇ ਨੌਜਵਾਨ ਹਰਬੰਸ ਸਿੰਘ ਹੰਸ ਫੋਰਮੈਨ ਕਹਿੰਦਾ ਜੇ ਹਰਿਆਣੇ ਵਾਲਾ ਜਾਫੀ ਜੱਫਾ ਲਾਉਂਦਾ ਤਾਂ ਇੱਕ ਸੌ ਰੁਪਏ ਮਾਣ ਹੋਣਗੇ, ਹਰਬੰਸ ਫੋਰਮੈਨ ਕਹਿੰਦਾ। ਔਰ ਇਧਰ ਕਹਿੰਦੇ ਘਨੌਰ ਪਿੰਡ ਦਾ ਟਿੰਕੂ ਕਬੱਡੀ ਪਾ ਰਿਹਾ ਮੇਰੇ ਵੀਰਿਓ, ਜਿੱਥੋਂ ਦਾ ਗੁਰਵਿੰਦਰ ਸਿੰਘ ਵਧੀਆ ਬੁਲਾਰਾ ਕਹਿੰਦੇ। ਔਰ ਦੂਜੇ ਪਾਸੇ ਹੁਸ਼ਿਆਰ ਸਿੰਘ ਆਏ, ਕਹਿੰਦੇ ਹੁਸ਼ਿਆਰਾ ਮੇਰੇ ਵੀਰਿਓ, ਆਏ ਹੁਸ਼ਿਆਰ ਸਿੰਘ।
ਹਾਂਜੀ, ਜਾਫੀ ਨੂੰ ਪੰਜ ਸੌ ਰੁਪਇਆ ਲਖਵੀਰ ਸਿੰਘ ਜੀ ਵੱਲੋਂ।
ਹਰਿਆਣੇ ਨਹੀਂ ਲਾਇਆ ਵੀਰ।
ਹਾਂ ਹਾਂ, ਹਰਿਆਣੇ ਨੂੰ ਹੀ ਦੇਣਾ ਵੀਰੇ।
ਹਰਬੰਸ ਸਿੰਘ ਫੋਰਮੈਨ ਵੱਲੋਂ ਸੌ ਰੁਪਿਆ ਹਰਿਆਣੇ ਵਾਲੇ ਜਾਫੀ ਦੇ ਲਈ ਹੈ।
ਦੋ ਸੌ ਰੁਪਇਆ ਰੇਡਰ ਨੂੰ, ਇਹਨੂੰ ਵੀਰ ਨੂੰ ਲਖਵੀਰ ਸਿੰਘ ਜੀ ਵੱਲੋਂ।
ਜਾਫੀ ਦੇ ਲਈ ਸੌ ਰੁਪਏ ਦੇ ਮਾਣ ਨੇ ਬਿੱਲੇ ਵੀਰ। ਔਰ L G R transport Jagdev Singh ji Dhummi, Bhupinder Singh ji Pinti, ਇਹਨਾਂ ਵੱਲੋਂ ਕਹਿੰਦੇ ਪੰਜ ਸੌ, ਕਹਿੰਦੇ ਪੰਜ ਸੌ ਲਾ ਲਿਓ। ਲੈ ਵੀ ਬੱਗੀ ਵੀ ਰਾਇਆ ਕਰਾਂ ਹੁਣ ਵਿੱਚ ਆ। ਇਹ ਕਹਿੰਦੇ ਪੰਜ ਸੌ ਰੁਪਈਆ ਮੇਰੇ ਵੀਰਿਓ ਆ ਜੱਫੇ ਦੇ ਉੱਪਰ ਕਹਿੰਦੇ ਮਲੋਹ ਵਾਲਿਆਂ ਵੱਲੋਂ ਹੈ L G R transport Jagdev Singh ji L G R transport ਵਾਲੇ ਔਰ ਭੁਪਿੰਦਰ ਸਿੰਘ ਪਿੰਟੀ ਵੱਲੋਂ ਪੰਜ ਸੌ ਰੁਪਏ ਕਹਿੰਦੇ ਆ ਜੱਫੇ ਦੇ ਉੱਪਰ ਹੈ ਮੇਰੇ ਵੀਰਿਓ।
ਹਾਂਜੀ, ਦੋ ਸੌ ਰੁਪਇਆ ਲਖਵੀਰ ਸਿੰਘ ਜੀ ਵੱਲੋਂ ਵੀ ਆ ਜੱਫੇ ਤੇ ਹਰਿਆਣੇ ਵਾਲੇ ਮੁੰਡੇ ਨੂੰ।
haryana ਹੁਣ ਜੱਫਾ ਲਾਉਂਦਾ ਆਜ਼ਾਦ ਵਰਗ sounti ਅਕਲਵੰਤ।
ਔਰ ਹਰਿਆਣੇ ਵਾਲੇ ਕਹਿੰਦੇ ਜਿੰਨੇ ਜੱਫੇ ਲਾਉਣਗੇ ਓਨੇ ਹੀ ਮੇਰੇ ਵੀਰਿਓ ਪੰਜ ਸੌ ਪੰਜ ਸੌ ਦਿੱਤੇ ਜਾਣੇ ਆ। ਕਹਿੰਦੇ ਸਾਡੇ ਐਲ ਜੀ ਆਰ ਟਰਾਂਸਪੋਰਟ ਜਗਦੇਵ ਸਿੰਘ ਜੀ ਧੂਮੀ
ਸੌ ਰੁਪਇਆ ਸਿੰਘ ਜੀ ਵੱਲੋਂ, ਲਖਵੀਰ ਸਿੰਘ
ਭੁਪਿੰਦਰ ਸਿੰਘ ਜੀ ਪਿੰਟੀ ਉਹਨਾਂ ਵੱਲੋਂ।
ਹਰਿਆਣੇ ਵਾਲਾ ਕਹਿੰਦੇ ਜਾਫੀ ਜੱਫਾ ਲਾਵੇ ਇੱਕ ਹਜ਼ਾਰ ਰੁਪਈਆ ਮੇਰੇ ਵੀਰਿਓ। ਸਰਦਾਰ ਭੁਪਿੰਦਰ ਸਿੰਘ ਜੀ ਪਿੰਟੀ, ਐਲਜੀਆਰ ਟਰਾਂਸਪੋਰਟ, ਸਰਦਾਰ ਜਗਦੇਵ ਸਿੰਘ ਜੀ ਧੁੰਮੀ ਉਹਨਾਂ ਵੱਲੋਂ ਆ ਇੱਕ ਹਜ਼ਾਰ ਦਾ ਜੱਫਾ ਲੱਗ ਗਿਆ ਬੱਗੀ ਵੀਰ, ਇੱਕ ਹਜ਼ਾਰ ਦਾ ਜੱਫਾ। ਲੈ ਵੀ ਹਰਿਆਣੇ ਵਾਲਿਆ ਸਾਂਭੀ ਕੇਰਾ ਨੌਜਵਾਨਾਂ।
ਕੁਲਵੰਤ ਸਿੰਘ ਦੇ ਨਾਮ ਤੇ।
ਲੈ ਵੀ ਵੀਰ ਮੈਨੂੰ ਬਾਹਲਾ ਕੁਛ ਆ, ਮੈਨੂੰ ਪਤਾ ਨਹੀਂ ਲੱਗਣਾ, ਤੂੰ ਹੀ ਬੋਲ ਦੇ।
ਕਿਹਦੇ ਵੱਲੋਂ? ਆਜ਼ਾਦ ਵਰਕਸ ਵੀ ਕੁਲਵੰਤ ਸਿੰਘ ਦੇ ਨਾਮ ਤੇ sounti ਵੱਲੋਂ।
ਠੀਕ ਹੈ ਜੀ। ਆਜ਼ਾਦ ਵਰਕਸ ਵਾਲਾ ਕਹਿੰਦਾ ਵੀ ਕੁਲਵੰਤ ਸਿੰਘ sounti ਕਹਿੰਦਾ ਹਰਿਆਣੇ ਵਾਲੇ ਦੇ ਹਰ ਇੱਕ ਜੱਫੇ ਉੱਪਰ ਵੱਡੇ ਮਾਣ ਨੇ। ਉਧਰ ਕਹਿੰਦੇ dhanori ਵਾਲਾ ਮੇਰੇ ਵੀਰੋ ਭੁੱਖਾ ਬੱਬਰ ਸ਼ੇਰ ਕਹਿੰਦੇ ਕਿਸੇ ਮਿਰਗ ਦਾ ਸ਼ਿਕਾਰ ਕਰਨ ਲੱਗਿਆ ਹੋਇਆ, ਨਾਲ ਅੰਗਰੇਜ਼ ਸਿੰਘ ਗੇਜਾ ਕੋਟ ਵਾਲਾ ਖੜਾ ਵੇਖਦਾ, ਕਹਿੰਦਾ ਵੀ ਮੁੰਡਾ dhanori ਵਾਲਾ ਚੱਠੇ ਪਰਿਵਾਰ ਦਾ। ਤਾੜੀਆਂ ਮਾਰ ਦਿਓ ਜਾਫੀ ਦੇ ਲਈ, ਮਨੀ dhanori ਵਾਲਾ ਮੇਰੇ ਵੀਰਿਓ। ਐਲਜੀਆਰ ਟਰਾਂਸਪੋਰਟ ਸਾਡੇ ਵੀਰ ਭੁਪਿੰਦਰ ਸਿੰਘ ਜੀ ਪਿੰਟੀ ਹੁਣੀ, ਜਗਦੇਵ ਸਿੰਘ ਜੀ ਧੁੰਮੀ ਉਹਨਾਂ ਵੱਲੋਂ ਮਨੀ ਦੇ ਲਈ ਪੰਜ ਸੌ ਰੁਪਈਆ। ਲੈ ਵੀ ਮਨਿੰਦਰ ਸਿੰਘ ਸਾਂਭੀ ਕੇਰਾ ਮਨੀ ਦੇ ਜੱਫੇ ਉੱਪਰ ਕਹਿੰਦੇ ਪੰਜ ਸੌ ਰੁਪਈਏ ਦੇ ਮਾਣ ਨੇ ਮਲੋਹ ਵਾਲੇ ਵੀਰਾਂ ਵੱਲੋਂ। ਉਧਰ ਕਹਿੰਦੇ ਮਨੋਜ ਮੇਰੇ ਵੀਰੋ ਹਰਿਆਣੇ ਵਾਲਾ ਆ ਜੱਫੇ ਉੱਪਰ ਕਹਿੰਦੇ ਪੰਜ ਸੌ ਦਿੱਤਾ ਜਾਣਾ ਮੇਰੇ ਵੀਰੋ, ਪੰਜ ਸੌ ਦਿੱਤਾ ਜਾਣਾ। ਸਾਡਾ ਭੁਪਿੰਦਰ ਸਿੰਘ ਪਿੰਟੀ ਕਹਿੰਦਾ ਪੰਜ ਸੌ, ਕਹਿੰਦਾ ਪੰਜ ਸੌ
ਜਾਫੀ ਨੂੰ ਹਰਿਆਣੇ ਵਾਲੇ ਲਖਵੀਰ ਸਿੰਘ ਜੀ ਵੱਲੋਂ।
ਕਹਿੰਦੇ ਭੰਗੜੇ ਪੈਂਦੇ ਆ, ਦੁਨੀਆ ਨੱਚਦੀ ਆ ਮੇਰੇ ਵੀਰੋ। ਕੁਲਦੀਪ ਮੈਮੋਰੀਅਲ ਦੇ ਪ੍ਰਧਾਨ ਨੇ ਭੁਪਿੰਦਰ ਸਿੰਘ ਜੀ ਪਿੰਟੀ, ਐਲਜੀਆਰ ਟਰਾਂਸਪੋਰਟ ਵਾਲੇ ਜਗਦੇਵ ਸਿੰਘ ਜੀ ਧੂਮੀ ਹੁਣੀ, ਸਾਡੇ ਬੱਗੀ ਵੀਰ ਹੁਣੀ, ਪਰਮਵੀਰ ਮੰਗਟ ਹੁਣੀ ਸਰਪੰਚ ਸਾਹਿਬ ਕੌਲਗੜ੍ਹ ਵਾਲੇ। ਉਧਰ ਕਹਿੰਦੇ ਸ਼ੈਲੀ ਗਰੇਵਾਲ ਖੜਾ ਵੇਖਦਾ, ਕਹਿੰਦਾ ਨਜ਼ਾਰਾ ਲਿਆਤਾ ਸ਼ੈਲੀ ਸਾਡਾ ਵੀ ਕੌਲਗੜ੍ਹ ਵਾਲਾ। ਲਓ ਇਧਰ ਅਗਲੀ ਕਬੱਡੀ ਕਹਿੰਦੇ ਟਿੰਕੂ ਦੀ ਪੈਣ ਜਾ ਰਹੀ ਹੈ। ਹਰਿਆਣੇ ਵਾਲੇ ਹਰ ਇੱਕ ਜੱਫੇ ਉੱਪਰ ਕਹਿੰਦੇ ਪੰਜ ਪੰਜ ਸੌ ਹੈ ਸਾਡੇ ਐਲਜੀਆਰ ਟਰਾਂਸਪੋਰਟ ਵਾਲੇ ਔਰ ਭੁਪਿੰਦਰ ਸਿੰਘ ਜੀ ਪਿੰਟੀ ਪ੍ਰਧਾਨ ਸਾਹਿਬ ਔਰ ਨਾਲ ਹੀ ਸਾਡੇ ਜਗਦੇਵ ਸਿੰਘ ਜੀ ਧੁੰਮੀ ਉਹਨਾਂ ਵੱਲੋਂ ਹਰਿਆਣੇ ਵਾਲੇ ਹਰ ਇੱਕ ਜੱਫੇ ਦੇ ਉੱਪਰ ਪੰਜ ਪੰਜ ਸੌ ਰੁਪਏ ਦੇ ਮਾਣ ਨੇ। ਹਰਬੰਸ ਫੋਰਮੈਨ ਵੱਲੋਂ ਵੀ ਇੱਕ ਇੱਕ ਸੌ ਰੁਪਇਆ ਹਰ ਇੱਕ ਜੱਫੇ ਦੇ ਉੱਪਰ ਹੈ। ਔਰ ਸਾਡਾ ਗਿੰਦਾ ਵੀਰ ਨਿੰਦਰ ਵੀਰ ਵੱਲੋਂ ਵੀ ਬਹੁਤ ਸਾਰੇ ਮਾਣ ਨੇ। ਅਗਲੀ ਕਬੱਡੀ ਨੌਜਵਾਨ ਕਹਿੰਦੇ ਪ੍ਰਵੀਨ ਦੀ ਪੈ ਚੁੱਕੀ ਖੇਡ ਗਰਾਊਂਡ ਦੇ ਵਿੱਚ। dhanori ਵਾਲਾ ਕਹਿੰਦਾ ਛੱਡੋ ਮੈਨੂੰ, ਹੁਣ ਮੈਂ ਜੱਫਾ ਲਾਉਣਾ ਆ। ਇਹ ਕਹਿੰਦੇ dhanori ਵਾਲਾ ਮੇਰੇ ਵੀਰਿਓ ਚੱਠੇ ਪਰਿਵਾਰ ਦਾ ਗੱਭਰੂ ਹੈ, ਤਿੰਨ ਸਾਲ ਖੇਡਾ ਕਹਿੰਦੇ ਇੰਗਲੈਂਡ ਦੇ ਵਿੱਚ। ਮਨਪ੍ਰੀਤ ਸਿੰਘ ਮਨੀ ਬਾਬੇ ਅਜੀਤ ਸਿੰਘ ਚੱਠੇ ਦਾ ਕਹਿੰਦੇ ਪੋਤਰਾ ਜੱਫਾ ਲਾ ਗਿਆ ਖੇਡ ਗਰਾਊਂਡ ਦੇ ਵਿੱਚ।
ਪ੍ਰਦੀਪ ਟੈਣੇ ਹੁਣੀ, ਸਾਡੇ ਵੀਰ ਰਮਨ ਹੁਣੀ, ਹੈਪੀ ਹੁਣੀ ਕਹਿੰਦੇ ਇਸ ਇਲਾਕੇ ਵਿੱਚ ਅੱਜ ਕਹਿੰਦੇ ਪਹਿਲੀ ਵਾਰੀ ਪੁੱਜੇ ਆ, ਪਰ ਕਹਿੰਦੇ ਇਲਾਕਾ ਬੜਾ ਵਧੀਆ, ਨਜ਼ਾਰਾ ਆ ਗਿਆ ਅੱਜ ਕਹਿੰਦੇ sounti ਦੇ ਕਬੱਡੀ ਕੱਪ ਦਾ। ਸਾਡੇ ਵੀਰ ਪ੍ਰਦੀਪ ਟੈਣੇ ਹੁਣੀ ਮੇਰੇ ਵੀਰਿਓ ਆ ਆਏ ਕਹਿੰਦੇ ਪੰਜ ਸੌ ਰੁਪਈਆ ਮੇਰੇ ਵੀਰੋ। ਐਲ ਜੀ ਆਰ ਟਰਾਂਸਪੋਰਟ ਜਗਦੇਵ ਸਿੰਘ ਜੀ ਧੂਮੀ, ਸਾਡੇ ਵੀਰ ਭੁਪਿੰਦਰ ਸਿੰਘ ਜੀ ਪਿੰਟੀ ਪ੍ਰਧਾਨ, ਔਰ ਨਾਲ ਹੀ ਕੁਲਦੀਪ ਮੈਮੋਰੀਅਲ ਸਪੋਰਟਸ ਕਲੱਬ ਮਲੋਹ ਵਾਲਿਆਂ ਵੱਲੋਂ ਹਰ ਇੱਕ ਜੱਫੇ ਉੱਪਰ ਹਰਿਆਣੇ ਵਾਲੇ ਪੰਜ ਪੰਜ ਸੌ ਦਿੱਤਾ ਜਾਣਾ, ਪੰਜ ਪੰਜ ਸੌ ਦਿੱਤਾ ਜਾਣਾ ਮੇਰੇ ਵੀਰੋ। ਦਰਸ਼ਕੋ, ਜੇਕਰ ਅੱਜ sounti ਦਾ ਕੱਪ ਵਧੀਆ ਲੱਗਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਦੱਸ ਦਿਓ। ਇਧਰ ਬਾਂਸੀ ਫੋਰਮੈਨ ਕਹਿੰਦਾ ਹਰਿਆਣੇ ਵਾਲੇ ਦੇ, ਜਦ ਮੈਂ ਹਰਬੰਸ ਕਹਿੰਦਾ ਤੂੰ ਮੈਨੂੰ ਬਾਂਸੀ ਕਹਿ ਦੇਣਾ ਵੀਰ, ਜਦ ਮੈਂ ਇਕੱਲਾ ਬਾਂਸੀ ਕਹਿੰਦਾ ਤੂੰ ਕਹਿਣਾ ਹਰਬੰਸ ਕਹਿ ਦੇ। ਹਰਬੰਸ ਕਹਿੰਦਾ ਹਰਿਆਣੇ ਦੇ ਹਰ ਇੱਕ ਜੱਫੇ ਉੱਪਰ ਕਹਿੰਦਾ ਪੰਜ ਸੌ ਸਾਡਾ ਵੀਰ L G R transport, L G R transport ਵਾਲੇ ਭੁਪਿੰਦਰ ਸਿੰਘ ਜੀ ਪਿੰਡੀ ਜੋਕੀ ਪ੍ਰਧਾਨ ਨੇ ਮਲੋਹ ਦੇ ਕਬੱਡੀ ਕੱਪ ਦੇ, ਔਰ ਸਾਡੇ ਜਗਦੇਵ ਧੂਮੀ ਉਹਨਾਂ ਵੱਲੋਂ ਪੰਜ ਸੌ ਰੁਪਿਆ ਹਰਿਆਣੇ ਵਾਲੇ ਦੇ ਹਰ ਇੱਕ ਜੱਫੇ ਦੇ ਉੱਪਰ ਹੈ। ਦੁਨੀਆ ਕਹਿੰਦੇ ਭੰਗੜੇ ਪਾਉਂਦੀ ਹੈ, ਇਧਰ ਪ੍ਰਵੀਨ ਦੀ ਕੌਡੀ ਹੈ। dhanori ਵਾਲਾ ਕਹਿੰਦਾ ਮੈਂ ਜੱਫਾ ਲਾਉਣਾ, dhanori ਵਾਲਾ ਕਹਿੰਦਾ ਮੈਂ ਜੱਫਾ ਲਾਉਣਾ ਮੇਰੇ ਵੀਰੋ। ਦੂਜੇ ਪਾਸੇ ਕਹਿੰਦੇ ਪ੍ਰਵੀਨ ਹਰਿਆਣੇ ਵਾਲਾ, ਹਰਿਆਣੇ ਵਾਲਾ ਕਹਿੰਦੇ ਪ੍ਰਵੀਨ ਆਪਣੀ ਟੀਮ ਲਈ। ਹਰਵੰਸ ਸਿੰਘ ਬਾਂਸੀ ਫੋਰਮੈਨ, ਹਰਵੰਸ ਸਿੰਘ ਬਾਂਸੀ ਫੋਰਮੈਨ ਉਹ ਪ੍ਰਵੀਨ ਦੇ ਲਈ ਇੱਕ ਸੌ, ਬਹੁਤ ਬਹੁਤ ਧੰਨਵਾਦ। ਹਾਂਜੀ,
ਹਰਬੰਸ ਸਿੰਘ ਫੋਰਮੈਨ ਹੰਸਕੋ,
ਹਰਵੰਸ ਸਿੰਘ ਫੋਰਮੈਨ ਹੰਸਕੋ ਉਹਨਾਂ ਵੱਲੋਂ ਸੌ ਰੁਪਇਆ ਹਰਿਆਣੇ ਦੇ ਹਰ ਇੱਕ ਜੱਫੇ ਦੇ ਉੱਪਰ ਹੈ। ਲੈ ਵੀ ਬੱਗੀ ਵੀਰ ਨਜ਼ਾਰਾ ਆ ਗਿਆ ਅੱਜ sounti ਦੇ ਕਬੱਡੀ ਕੱਪ ਦਾ। ਗਿੰਦੌਣੀ ਕਹਿੰਦੇ ਹਰਿਆਣੇ ਦੀ ਟੀਮ ਕਹਿੰਦੇ ਨਹੀਂ ਖੇਡਦੀ, ਮੈਂ ਵਾਅਦਾ ਕੀਤਾ, ਮੈਂ ਕਿਹਾ ਟੀਮ ਜਿਹੜੀ ਜ਼ਰੂਰ ਖੇਡੇਗੀ। ਉਧਰ ਸ਼ੇਰੂ, ਸ਼ੇਰੂ dhanori ਵਾਲਾ ਮੇਰੇ ਵੀਰੋ, ਸ਼ਮਸ਼ੇਰ ਸਿੰਘ ਸ਼ੇਰੂ ਹੈ। ਦੂਜੇ ਪਾਸੇ ਕਹਿੰਦੇ ਰਜੇਸ਼ ਹੈ, ਹਰਿਆਣੇ ਦੀ ਧਰਤੀ ਦਾ ਡੱਕਿਆ ਜਾ ਚੁੱਕਿਆ ਸ਼ਮਸ਼ੇਰ ਸਿੰਘ ਸ਼ੇਰੂ। ਤਾੜੀਆਂ ਮਾਰ ਦਿਓ ਜੱਫੇ ਦੇ ਲਈ। ਕਹਿੰਦੇ ਅਜੇ ਬਾਈ ਵਰਿਆਂ ਦੀ ਉਮਰ ਹੈ ਮੇਰੇ ਵੀਰੋ ਆ ਜਾਫੀ ਦੀ, ਸ਼ੇਰੂ dhanori ਪਿੰਡ ਵਾਲਾ। ਡਾਕਟਰ ਨਿਰਭੈ ਵੱਲੋਂ ਸ਼ੇਰੂ ਦੇ ਲਈ ਇੱਕ ਸੌ ਰੁਪਏ ਦੇ ਮਾਣ ਨੇ, ਡਾਕਟਰ ਨਿਰਭੈ ਵੱਲੋਂ ਸ਼ੇਰੂ ਲਈ ਇੱਕ ਸੌ ਰੁਪਈਆ। ਉਧਰ ਅਗਲੀ ਕਬੱਡੀ ਕਹਿੰਦੇ ਨੌਜਵਾਨ ਦੀ ਹੈ ਔਰ ਮਨੋਜ ਮੇਰੇ ਵੀਰਿਓ, ਪਰ dhanori ਦੀ ਟੀਮ ਲਈ ਕਹਿੰਦੇ ਪੁਆਇੰਟ ਜੁੜ ਗਏ ਆ। ਪ੍ਰਵੀਨ ਹਰਿਆਣੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਜਿਨ੍ਹਾਂ ਖੁੰਡਾਂ ਤੇ ਬਹਿ ਕੇ ਗੱਪ ਛੱਡਣੇ, ਉਹਨਾਂ ਪਾਉਣੀਆਂ ਕਿਹੜੀਆਂ ਪੂਰੀਆਂ ਨੇ, ਉਹ ਵਿੱਚ ਮੈਦਾਨ ਦੇ ਆਪ ਭਿੜਦੇ, ਜਿਨ੍ਹਾਂ ਚੁੰਗੀਆਂ ਮੱਝਾਂ ਪੂਰੀਆਂ ਨੇ। ਆ ਇਹ ਕਹਿੰਦੇ dhanori ਪਿੰਡ ਵਾਲਾ ਮੇਰੇ ਵੀਰਿਓ ਮਨੀ ਜੱਫਾ ਲਾ ਗਿਆ ਕਹਿੰਦੇ।
ਮਨੀ dhanori ਵਾਲਾ ਦੁਬਈ ਵਾਲੇ
ਮਨੀ dhanori ਵਾਲਾ
ਬਹਾਦਰ ਸੌ ਰੁਪਇਆ ਮਨੀ dhanori.
ਸਾਡੇ ਵੀਰ ਕੁਲਦੀਪ ਮੈਮੋਰੀਅਲ ਸਪੋਰਟਸ ਕਲੱਬ ਮਲੋਹ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਭੁਪਿੰਦਰ ਸਿੰਘ ਪੇਂਟੀ ਜੋ ਕਿ ਪ੍ਰਧਾਨ ਨੇ ਕਲੱਬ ਦੇ, ਔਰ ਨਾਲ ਹੀ ਸਾਡੇ ਜਿੰਨੇ ਵੀ ਵੀਰ ਨੇ, ਜਗਦੇਵ ਹੁਣੀ, ਧੁੰਮੀ ਹੁਣੀ, ਐਲ ਜੀ ਆਰ ਟਰਾਂਸਪੋਰਟ ਵਾਲੇ ਐ। ਇਧਰ ਕਹਿੰਦੇ ਹੁਸ਼ਿਆਰ ਸਿੰਘ ਹੈ ਮੇਰੇ ਵੀਰਿਓ, ਔਰ ਨਾਲ ਕਹਿੰਦੇ dhanori ਪਿੰਡ ਵਾਲਾ, ਇੱਕ ਪਾਸੇ ਹੁਸ਼ਿਆਰਾ dhanori ਵਾਲਾ ਮੇਰੇ ਵੀਰਿਓ ਅੰਕ ਆਪਣੀ ਟੀਮ ਲਈ ਜੋੜ ਚੁੱਕੇ ਆ। ਰਜੇਸ਼ ਅਗਲੀ ਕਬੱਡੀ ਫਿਰ ਪਾ ਰਿਹਾ। ਉਧਰ ਕਹਿੰਦੇ ਸ਼ੇਰੂ dhanori ਵਾਲਾ ਮੇਰੇ ਵੀਰੋ ਜੱਫਾ ਲਾ ਰਿਹਾ ਖੇਡ ਗਰਾਊਂਡ ਦੇ ਵਿੱਚ। ਵੱਡਾ ਜ਼ੋਰ ਲੱਗਿਆ ਹੋਇਆ ਕਹਿੰਦੇ ਦਰਸ਼ਕਾਂ ਦਾ ਵੀ ਕਿਹੜੀ ਟੀਮ ਜਿਹੜੀ ਜਿੱਤਦੀ ਹੈ ਮੈਚ ਦੇ ਵਿੱਚੋਂ। ਮੇਰੇ ਵੀਰੋ ਵੱਡਾ ਜ਼ੋਰ ਲੱਗਿਆ ਹੋਇਆ, ਸ਼ਾਨਦਾਰ ਖੇਡਿਆ ਜਾ ਰਿਹਾ ਮੈਚ ਹੈ। ਦੁਨੀਆ ਕਹਿੰਦੇ ਟਕੋ ਟਕੀ ਖੜ ਕੇ ਨਜ਼ਾਰਾ ਮਾਣਦੀ ਹੈ sounti ਦੇ ਕੱਪ। ਜਿੰਨਾ ਇਕੱਠ ਕਹਿੰਦੇ ਸਵੇਰੇ ਸੀ, ਓਨਾ ਇਕੱਠ ਹੀ ਹੋਣੇ ਮੇਰੇ ਵੀਰਿਓ। ਇਧਰ ਨੌਜਵਾਨ ਕਹਿੰਦੇ ਪੀਤੇ ਦੀ ਕੌਡੀ ਹੈ ਔਰ ਹੁਸ਼ਿਆਰ ਸਿੰਘ ਹਰਿਆਣੇ ਵਾਲਾ ਅੰਕ ਜੋੜ ਗਿਆ ਆਪਣੀ ਟੀਮ ਦੇ ਲਈ।
ਇਕੱਠ ਤਾਂ ਉਦੋਂ ਵੱਧ ਗਿਆ ਵੀਰੇ, ਹੁਣ ਇਕੱਠ ਬਹੁਤ ਵੱਧ ਗਿਆ ਉਦੋਂ ਸਵੇਰ ਨਾਲੋਂ।
ਹੁਸ਼ਿਆਰ ਸਿੰਘ ਹਰਬੰਸ ਸਿੰਘ ਹਾਂਸਕੋ ਇਹਨਾਂ ਵੱਲੋਂ ਕਹਿੰਦੇ ਹਰਿਆਣੇ ਵਾਲਿਆਂ ਦੇ ਜੱਫਿਆਂ ਉੱਪਰ ਵੱਡੇ ਮਾਣ ਦਿੱਤੇ ਜਾਣੇ ਆ। ਉਧਰ ਪ੍ਰਵੀਨ ਨੌਜਵਾਨ ਕਹਿੰਦੇ ਕਬੱਡੀ ਪਾ ਰਿਹਾ ਖੇਡ ਗਰਾਊਂਡ ਦੇ ਵਿੱਚ। dhanori ਵਾਲੇ ਚਾਰ ਜਾਫੀ ਨੇ। ਹਰਦੀਪ ਸ਼ੇਰਗਿੱਲ ਕਹਿੰਦਾ ਨਜ਼ਾਰਾ ਆ ਗਿਆ ਅੱਜ sounti ਦੇ ਕੱਪ ਦਾ। dhanori ਵਾਲਾ ਮਨੀ ਮਨੀ ਜੱਫਾ ਲਾ ਗਿਆ ਕਹਿੰਦੇ dhanori ਵਾਲਾ ਮੇਰੇ ਵੀਰਿਓ। ਆਏ ਕਹਿੰਦੇ ਚੱਠੇ ਪਰਿਵਾਰ ਦਾ ਮਨੀ dhanori ਵਾਲਾ ਮੇਰੇ ਵੀਰਿਓ ਜੱਫਾ ਲਾ ਗਿਆ ਕਹਿੰਦੇ ਖੇਡ ਗਰਾਊਂਡ ਦੇ ਵਿੱਚ। ਲੈ ਵੀ ਵੀਰ,
ਬਹਾਦਰ ਸਿੰਘ ਜੀ ਦੁਬਈ ਵੱਲੋਂ ਦੋ ਸੌ ਰੁਪਇਆ।
ਕਿੰਨੇ ਕਿੰਨੇ ਪੁਆਇੰਟ ਰਹੇ ਨੇ ਮੈਚ ਦੇ? ਪੁਆਇੰਟ ਵੀਰ, ਪੁਆਇੰਟ ਦੱਸੀ ਜਰਾ। ਪੁਆਇੰਟ ਵੀਰੇ, ਪੁਆਇੰਟ ਕਿੰਨੇ ਨੇ? ਆ ਜਾ ਇੱਧਰ ਵੀਰੇ। ਤੇਰਾਂ ਨੰਬਰ ਨੇ ਹਰਿਆਣੇ ਦੀ ਟੀਮ ਦੇ, dhanori ਦੇ ਸਾਢੇ ਪੰਦਰਾਂ। ਜੇਕਰ ਮੈਚ ਵਧੀਆ ਲੱਗਿਆ ਜ਼ੋਰਦਾਰ ਤਾੜੀ ਮਾਰ ਦਿਓ। ਦਰਸ਼ਕੋ, ਜੇਕਰ ਹਰਿਆਣੇ ਦੀ ਟੀਮ ਦਾ ਪ੍ਰਦਰਸ਼ਨ ਵਧੀਆ ਲੱਗਿਆ।